ਹੜ੍ਹਾਂ ਦੀ ਮਾਰ ਦੇ ਨਾਲ ਪੰਜਾਬ ਦਾ ਬਰਬਾਦ ਹੋਇਆ ਕਿਸਾਨ ਹੁਣ ਸਰਕਾਰ ਦੇ ਤਸ਼ੱਦਦ ਦਾ ਵੀ ਸ਼ਿਕਾਰ ਹੋ ਰਿਹਾ ਹੈ। ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਸਰਕਾਰੀ ਅਫਸਰ ਕਿਸਾਨਾਂ ਦੇ ਨਾਲ ਬਹਿਸ ਰਹੇ ਨੇ। ਦਰਅਸਲ ਹੁਣ ਪਰਾਲੀ ਨੂੰ ਲੈ ਕੇ ਮੁੱਦਾ ਕਾਫੀ ਭਖਿਆ ਹੋਇਆ ਹੈ ਤੇ ਇਸ ਵੀਡੀਓ ਦੇ ਵਿੱਚ ਕੁਝ ਇਹੋ ਜਿਹਾ ਨਜ਼ਰ ਆ ਰਿਹਾ ਹੈ।
ਐਮਰਜੈਂਸੀ
ਆ ਮੌਕੇ ਦਾ ਡਿਊਟੀ ਆ ਬਾਈ, ਮੌਕੇ ਦਾ ਡਿਊਟੀ ਡਿਊਟੀ।
ਮੈਂ ਤੈਨੂੰ ਪਤਾ ਮਨ ਚ ਕੱਢ ਕੱਢ ਪਤਾ ਗੱਲ ਮੇਰੇ ਉੱਪਰ।
ਹਾਂ, ਕਿਹਾ ਕਿਹਾ ਗਿਆ ਬਾਈ, ਬਾਈ ਕੇ ਦੇਖਾਂ।
ਮੈਂ ਕਿਹਾ ਇਹ ਨਹੀਂ ਗੱਲ ਦੇਖੋ।
ਵੀਡੀਓ ਚੱਲਦੀ ਆ। ਹਾਂ, ਵੀਡੀਓ ਚੱਲਦੀ ਆ।
ਉਹ ਭਰਾਵਾ, ਮੇਰੀ ਗੱਲ ਸੁਣ।
ਜਿਹੜਾ ਕਰਦਾ ਉਹ ਕਰ ਲਾ ਅੱਜ ਤੂੰ।
ਉਹ ਹੱਲ ਭਰਾਵਾ ਤੇਰਾ ਬਲਾਤੀ ਮਸ਼ੀਨ ਬਲਾਤਾ ਬੰਦੇ ਬੁਲਾਤੇ ਉਹ ਭਰਾਵਾ ਨਹੀਂ, ਉਹ ਯਾਰ ਮੇਰੀ ਐਮਰਜੈਂਸੀ, ਮੈਂ ਜਾਣਾ।
ਆ ਗਿਆ।
ਨਹੀਂ ਨਹੀਂ।
ਉਹ ਮੈਂ ਤੈਨੂੰ ਕਲਪੀ ਹੀ ਬੈਠਾ, ਮੈਂ ਜਾਣਾ, ਮੈਨੂੰ ਤੂੰ ਆ ਕੇ ਚੱਲਿਆ।
ਨਹੀਂ ਨਹੀਂ।
ਤੂੰ ਮੈਨੂੰ ਹੀ ਡੱਕ ਕੇ ਬਹਿ ਗਿਆ ਯਾਰ।
ਮੈਂ ਡਿਊਟੀ ਆ ਤੁਹਾਡੀ ਜੀ।
ਤੇਰੇ ਕਹਿੰਦੇ ਆਏ ਆ।
ਮੇਰੇ ਮੈਂ ਤਾਂ ਹੁਣ ਆਇਆ, ਮੇਰਾ ਤਾਂ ਪਿੰਡ ਚੀਮਾ ਪ੍ਰਧਾਨ ਪਹਿਲਾਂ ਆਇਆ ਮੇਰਾ।
ਤੇਰੇ ਤਾਂ ਤੇਰੇ ਆਏ, ਸਾਰੀ ਉਂਗਲੀ ਤੇਰੀ ਆ।
ਆਹ ਕੀ ਗੱਲ ਕਰੀ, ਆਹ ਕੀ ਗੱਲ ਕਰੀ ਬੈਠਣ ਵਾਲੀ? ਹਾਂ।
ਯਾਰ।